ਕੇਜਰੀਵਾਲ ਤੇ ਭਗਵੰਤ ਮਾਨ ਮਿਲ ਰਹੇ ਸੀਗੇ, ਤਾਂ ਨਿਰਾਸ਼ਾਜਨਕ ਨਤੀਜਿਆਂ ਦੇ ਨਜ਼ਰੀਏ ਤੋਂ ਭਗਵੰਤ ਮਾਨ ਸਾਹਿਬ ਨੇ ਇਹ ਲੌਜਿਕ ਦਿੱਤਾ ਕਿ ਜੇਕਰ ਅਸੀਂ ਰਲ ਕੇ ਲੜ ਰਹੇ, ਇਹ ਰੌਲੇ ਨਾ ਪਏ ਹੁੰਦੇ ਕਿ ਅਸੀਂ ਪੰਜਾਬ 'ਚ ਬੇਸ਼ੱਕ ਵੱਖਰੇ ਹਾਂ ਲੇਕਿਨ ਅਸੀਂ ਉੱਪਰ ਇਕੱਠੇ ਹਾਂ, ਇਸ ਕਰਕੇ ਇੱਥੋਂ ਸਾਡੀ ਬਜਾਏ ਵੱਡੀ ਪਾਰਟੀ ਨੂੰ ਲੋਕਾਂ ਵੋਟਾਂ ਪਾਉਣ ਨੂੰ ਤਰਜੀਹ ਦਿੱਤੀ, ਕਿ ਇਹ ਲੌਜਿਕ ਚੱਲ ਸਕਦਾ? ਪਰ ਜਦੋਂ ਦੀ ਸਰਕਾਰ ਬਣੀ ਆ, ਇੱਕ ਦੋ ਵਾਰੀਆਂ ਨੂੰ ਛੱਡ ਕੇ ਇਹ ਰਿਐਕਟ ਕੀਤਾ ਗਿਆ, ਇਸ ਖਬਰ ਨੂੰ ਮਨਘੜਤ ਦੱਸਿਆ ਗਿਆ ਔਰ ਰੀਸ਼ਫਲ ਨੂੰ ਜਾਂ ਇਹ ਕਿਆਸ ਰਾਈਆਂ ਨੂੰ ਰੱਦ ਕੀਤਾ ਗਿਆ। ਇੱਕ ਤਾਂ ਇਹ ਮਾਨਸਿਕਤਾ ਕਿੱਥੋਂ ਆਉਂਦੀ ਆ ਕਿ ਮੁੱਖ ਮੰਤਰੀ ਨੇ ਉਜਰ ਕੀਤਾ ਕਿ ਇਹ ਕੀ ਹੋ ਰਿਹਾ? ਦੂਜੀ ਗੱਲ, ਰਾਘਵ ਚੱਢਾ ਬਾਰੇ ਅੱਜ ਇੱਕ ਖਬਰ ਹੈ, ਸਾਡੇ ਸਮਕਾਲੀ ਚਰਨਜੀਤ ਭੁੱਲਰ ਟ੍ਰਿਬਿਊਨ 'ਚ ਕਹਿੰਦੇ ਨੇ ਕਿ ਰਾਘਵ ਚੱਢਾ ਸ਼ੁੱਕਰਵਾਰ ਵਾਲੇ ਦਿਨ ਜਿੱਤੇ ਤੇ ਹਾਰੇ ਉਮੀਦਵਾਰਾਂ ਨਾਲ ਸਮੀਖਿਆ ਮੀਟਿੰਗ ਕਰ ਰਹੇ। ਇੱਕ ਸਮੀਖਿਆ ਮੀਟਿੰਗ ਮੁੱਖ ਮੰਤਰੀ ਕਰ ਰਹੇ ਆ, ਇੱਕ ਪਾਸੇ ਸੰਦੀਪ ਪਾਠਕ ਲੱਗੇ ਹੋਏ ਆ, ਤੀਜੇ ਬੰਨੇ ਜੇ ਰਾਘਵ ਚੱਢਾ ਫਿਰ ਪਾਵਰ ਸੈਂਟਰ ਬਣ ਕੇ ਉੱਭਰਦੇ ਆ, ਕੀ ਪੰਜਾਬ ਦੇ ਸੱਤਾਧਾਰੀਆਂ 'ਚ ਮਤਭੇਦ ਡੂੰਘੇ ਹੋ ਰਹੇ ਆ? ਮੈਂ ਕਿਵੇਂ ਸਮਝਾਂ?
ਵੈਸੇ ਤਾਂ ਇਹ ਹੈ ਕਿ ਸਰਕਾਰਾਂ ਜਿਹੜੀਆਂ ਉਜਰ ਤਾਂ ਬਹੁਤ ਕਰਦੀਆਂ ਨੇ ਖਬਰਾਂ ਦੇ ਉੱਤੇ, ਬੰਦ ਕਰਾ ਦਿੰਦੀਆਂ ਨੇ ਯੂਟਿਊਬਾਂ ਤੇ ਫੇਸਬੁੱਕਾਂ ਜਿਹੜੇ ਵੀ ਲੋਕ ਆਏ ਨੇ, ਤੇ ਜਾਂ ਨਤਮਸਤਕ ਕਰ ਲੈਂਦੀਆਂ ਨੇ ਚੈਨਲਾਂ ਨੂੰ ਤੇ ਅਖਬਾਰਾਂ ਨੂੰ, ਜਾਂ ਫਿਰ ਕਹਿੰਦੇ ਨੇ ਬਾਂਹ ਮਰੋੜ ਦਿੰਦੀਆਂ ਨੇ। ਇਹ ਤਾਂ ਚੱਲਦਾ ਰਹਿੰਦਾ ਕੰਮ, ਪਰ ਇਹ ਤਾਂ ਸੌਖਾ ਜਿਹਾ ਹੀ ਕੰਮ ਹੈ ਵੀ ਡਿਨਾਈ ਕਰਦਾ, ਇਹ ਚੰਗਾ ਹੀ ਕੰਮ ਹੈ ਮੈਨੂੰ ਲੱਗਦਾ। ਡਿਨਾਈ ਕਰਨਾ ਇੱਕ ਉਦੋਂ ਹਲਕਾ ਕੰਮ ਹੈ ਕੰਪੈਰੀਟਿਵਲੀ। ਪਰ ਚੋਣਾਂ ਤੋਂ ਬਾਅਦ ਜਿਹੜਾ ਸੀਰੀਅਸ ਗੱਲ ਇੱਕ ਨਜ਼ਰ ਆਉਂਦੀ ਹੈ ਪੰਜਾਬ 'ਚ, ਜਿੱਥੇ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਿਸੇ ਨੂੰ ਵੀ ਬਹੁਤਾ ਮਜ਼ਬੂਤ ਫਤਵਾ ਨਹੀਂ ਮਿਲਿਆ, ਤੇਰਾਂ ਜ਼ੀਰੋ ਇੱਥੇ ਕਹਿੰਦੇ ਸੀ, ਸੱਤ ਜ਼ੀਰੋ ਦਿੱਲੀ ਸੀਗੀ, ਔਰ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸਵਾਲ ਸੀਗਾ। ਇਹਦੇ ਤੋਂ ਬਾਅਦ ਸੁਭਾਵਿਕ ਹੈ ਕਿ ਕੋਈ ਰਿਵਿਊ ਤਾਂ ਹੋਊਗਾ ਹੀ, ਕੋਈ ਮੰਥਨ ਹੋਏਗਾ, ਸਮੀਖਿਆ ਹੋਏਗੀ, ਤੇ ਸਮੀਖਿਆ ਦਾ ਫਿਰ ਕਿਤੇ ਨਜ਼ਲਾ ਵੀ ਝਾੜਨਾ ਹੁੰਦਾ, ਜੇ ਆਪਦੇ ਤੇ ਨਹੀਂ ਕਿਸੇ ਬੇਗਾਨੇ ਤੇ, ਕਿਸੇ ਮੰਤਰੀ ਤੇ, ਕਿਸੇ ਐਮਐਲਏ ਤੇ, ਕਿਸੇ ਹੋਰ ਸਾਰੇ ਮਾਮਲਿਆਂ ਤੇ। ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਵੱਡੇ ਬੌਸਾਂ ਤੇ ਤਾਂ ਨਹੀਂ ਝਾੜ। ਕੇਜਰੀਵਾਲ ਤਾਂ ਇਹੀ ਕਹਿਣਗੇ ਮੈਂ ਤਾਂ ਅੰਦਰ ਕਰਤਾ, ਗਵਰਨਮੈਂਟ ਨੇ ਤਾਂ ਮੇਰੇ ਨਾਲ ਜ਼ਿਆਦਤੀ ਕੀਤੀ, ਠੀਕ ਹੈ, ਮੈਂ ਤਾਂ ਥੋੜੇ ਦਿਨਾਂ ਲਈ ਆਇਆ, ਮੈਂ ਤਾਂ ਪੂਰਾ ਕੰਪੇਨ ਹੀ ਨਹੀਂ ਕਰ ਪਾਇਆ। ਹਾਲਾਂਕਿ ਉਹ ਹਮਦਰਦੀ ਵੇਵ ਦਿੱਲੀ 'ਚ ਵੀ ਨਹੀਂ ਚੱਲੀ, ਚਲੋ ਹਮਦਰਦੀ ਨਾਲ ਹੀ ਵੋਟਾਂ ਵੋਟਾਂ ਪੈ ਜਾਂਦੀਆਂ ਜ਼ਿਆਦਾ, ਤਾਂ ਵੀ ਇੱਕ ਗੱਲ ਹੁੰਦੀ। ਹੁਣ ਜਦੋਂ ਇੱਥੇ ਇਹ ਚੱਲ ਰਿਹਾ ਸੀਗਾ ਕਿ ਦੋਨਾਂ ਨੇ ਆਪੋ ਆਪਣੀਆਂ ਮੀਟਿੰਗਾਂ ਕਰ ਲਈਆਂ ਸੀ, ਦਿੱਲੀ ਵਾਲੇ ਐਮਐਲਏ ਦੀ ਆਪਣੀ ਮੀਟਿੰਗ ਹੋ ਗਈ ਸੀ, ਦਿੱਲੀ ਵਾਲੀ ਪਾਰਟੀ ਆਪਣੀ ਮੀਟਿੰਗ ਕਰ ਰਹੀ ਸੀ, ਤੇ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਨੇ ਆਪਣੇ ਲੈਵਲ ਤੇ ਕੰਸਲਟੇਸ਼ਨ ਮੁਹਿੰਮ, ਜਿਹਨੂੰ ਆਪਾਂ ਕਹਿੰਦੇ ਆ ਸੰਪਰਕ ਮੁਹਿੰਮ, ਵੀ ਆਓ ਜੀ ਵੱਖ-ਵੱਖ ਹਲਕਿਆਂ ਦੇ ਆਪਾਂ ਰਿਵਿਊ ਕਰਦੇ ਆ, ਕਰਨਾ ਸ਼ੁਰੂ ਕਰਤਾ। ਇਸੇ ਦੌਰਾਨ ਜਦੋਂ ਚੀਫ ਮਿਨਿਸਟਰ ਨੇ ਕਰਤਾ ਤਾਂ ਪਾਰਟੀ ਵਾਲੀ ਸਾਈਡ ਵੀ ਐਕਟਿਵ ਹੋਈ, ਪਾਰਟੀ ਵਾਲੀ ਸਾਈਡ ਐਕਟਿਵ ਹੋਈ ਤੇ ਆ ਗਏ ਸੰਦੀਪ ਪਾਠਕ ਜੀ ਵੀ ਆ ਗਏ। ਹਾਲਾਂਕਿ ਦਿੱਲੀ ਵੀ ਉਹ ਮੀਟਿੰਗ ਕਰਕੇ ਆਏ ਸੀ, ਦਿੱਲੀ ਵਾਲੀ ਚੋਂ ਸ਼ਾਮਲ ਸੀ, ਮਤਲਬ ਇੱਕੋ ਹੀ ਬੰਦਾ ਜਿਹੜਾ ਨੈਸ਼ਨਲ ਆਰਗੇਨਾਈਜ਼ਰ ਮੰਨਿਆ ਜਾਂਦਾ ਉਹ ਉਹਦੇ 'ਚ ਸ਼ਾਮਲ ਸੀ, ਤੇ ਉਹ ਇੱਥੇ ਵੀ ਆ ਕੇ ਉਹਨੇ ਆਪਣੀ ਮੀਟਿੰਗ ਕੀਤੀ, ਔਰ ਉਹ ਮੀਟਿੰਗ ਚੀਫ ਮਿਨਿਸਟਰ ਦੀ ਗੈਰ ਹਾਜ਼ਰੀ 'ਚ ਹੋਈ ਹੈ। ਇੰਪੋਰਟੈਂਟ ਗੱਲ ਜਿਹੜੀ ਸਭ ਤੋਂ ਮੰਨੀ ਜਾਣੀ ਚਾਹੀਦੀ ਹੈ ਉਹ ਇਹ ਹੈ ਕਿ ਉਹਦੇ 'ਚ ਚੀਫ ਮਿਨਿਸਟਰ ਨਹੀਂ ਸੀ। ਕੀ ਉਹਨਾਂ ਨਾਲ ਰਾਏ ਕਰਕੇ ਕੋਈ ਟਾਈਮਿੰਗ ਨਹੀਂ ਐਡਜਸਟ ਹੋਈ ਕਿ ਆਪਾਂ ਇਕੱਠੇ ਬੈਠ ਕੇ ਇੱਕ ਰਿਵਿਊ ਮੀਟਿੰਗ ਕਰਦੇ ਹਾਂ, ਮੈਂ ਵੀ ਬੈਠਦਾ, ਚੀਫ ਮਿਨਿਸਟਰ ਵੀ ਬੈਠਦੇ ਨੇ, ਜਾਂ ਫਿਰ ਮੌਕਾ ਇਹ ਦੇਖਿਆ ਗਿਆ ਕਿ ਨਹੀਂ, ਚੀਫ ਮਿਨਿਸਟਰ ਦੀ ਗੈਰ ਹਾਜ਼ਰੀ 'ਚ ਫੀਡਬੈਕ ਜਿਹੜੀ ਆਊਗੀ ਉਹ ਸ਼ਾਇਦ ਡਰ ਤੋਂ ਤੇ ਬਾਕੀ ਚੀਜ਼ਾਂ ਤੋਂ ਦੂਰ ਹੋਵੇ ਤੇ ਆਪਾਂ ਇਸ ਤਰੀਕੇ ਦੇ ਨਾਲ ਗੱਲ ਕਰਦੇ ਹਾਂ। ਪਾਰਟੀ ਸੰਗਠਨ ਦਾ ਵੀ, ਕਿਉਂਕਿ ਚੀਫ ਮਿਨਿਸਟਰ ਇਕੱਲਾ ਚੀਫ ਮਿਨਿਸਟਰ ਨਹੀਂ ਹੈ, ਉਹ ਪਾਰਟੀ ਦਾ ਵੀ ਪੰਜਾਬ ਦਾ ਪ੍ਰਧਾਨ ਹੈ ਤੇ ਸੰਗਠਨ ਦੇ ਐਂਗਲ ਤੋਂ ਵੀ ਉਹਨਾਂ ਦੀ ਗੱਲ ਬਣਦੀ ਹੈ। ਇੱਕ ਤਾਂ ਇਹ ਗੱਲ ਕਿਉਂ ਉਹ ਅਲੱਗ ਫੀਡਬੈਕ ਹੋਈ, ਕੀ ਚੀਫ ਮਿਨਿਸਟਰ ਨਾਲ ਮਿਲ ਕੇ ਹੋਈ ਵੀ ਤੁਸੀਂ ਅਲੱਗ ਕਰ ਲਓ, ਮੈਂ ਆਹ ਅਲੱਗ ਕਰ ਲੈਣਾ ਤੇ ਇਹ ਹੈ, ਜਾਂ ਉਹਨੂੰ ਬਾਈਪਾਸ ਕਰਕੇ ਹੋਈ ਹੈ ਉਸ ਮਾਮਲੇ ਦੇ ਵਿੱਚ। ਔਰ ਦੂਜੀ ਗੱਲ ਇਹ ਹੈ ਕਿ ਫਿਰ ਪੰਦਰਾਂ ਦੇ ਕਰੀਬ ਐਮਐਲਏ ਤੇ ਕੁਝ ਲੀਡਰਾਂ ਦੇ ਨਾਲ ਅਲੱਗ ਮੀਟਿੰਗ ਹੋਈ, ਜਥੇਬੰਦਕ ਤੋਂ ਇਲਾਵਾ ਜਿਹੜੇ ਬਾਕੀ ਨੇ ਉਹ ਤਾਂ ਕਿਸੇ ਜਥੇਬੰਦਕ ਦਾਇਰੇ 'ਚ ਨਹੀਂ ਆਉਂਦੇ, ਉਹ ਤਾਂ ਪਿਕ ਐਂਡ ਚੂਜ਼ ਜਾਂ ਚਾਰ ਇੱਥੋਂ ਬੁਲਾ ਲਏ, ਦੋ ਇੱਥੋਂ ਬੁਲਾ ਲਏ, ਇੱਥੋਂ ਬੁਲਾ ਲਏ, ਜਿਹਦੇ ਨਾਲ ਇਹ ਰੌਲਾ ਸਭ ਤੋਂ ਜ਼ਿਆਦਾ ਚੱਲਿਆ ਕਿ ਰੀਸਫਲਿੰਗ ਹੋ ਰਹੀ ਹੈ, ਫਲਾਨੇ ਬੰਦਿਆਂ ਨੂੰ ਇਹਦੇ ਨਾਲ ਫਲਾਨਾ ਬੰਦਾ ਆਹ ਆਇਆ, ਔਰ ਜਿਹੜੇ ਇਹੋ ਜਿਹੇ ਬੰਦੇ ਬੁਲਾਏ ਤੇ ਐਂ ਜੇ ਲੱਗਣ ਲੱਗ ਗਿਆ ਵੀ ਸ਼ਾਇਦ ਉਹ ਜਥੇਬੰਦੀ ਦੇ ਨੇੜੇ ਨੇ ਤੇ ਮੰਤਰੀਸ਼ਿਪ ਦੇ ਵੀ ਨੇੜੇ ਹੋ ਜਾਣਗੇ ਜਦੋਂ ਜਥੇਬੰਦੀ ਦੇ ਨੇੜੇ ਨੇ। ਤੇ ਫਿਰ ਰਾਘਵ ਚੱਢੇ ਨੇ ਟਰਾਈ ਕੀਤੀ, ਪਹਿਲਾਂ ਸ਼ਨੀਵਾਰ ਨੂੰ ਕੀਤੀ ਤੇ ਜੇ ਹੁਣ ਅੱਗੇ ਵੀ ਕਰ ਰਿਹਾ, ਉਹ ਕਿਹੜੇ ਮਾਮਲੇ 'ਚ ਕਰ ਰਿਹਾ? ਨਾ ਤਾਂ ਉਹਦੇ ਕੋਲ ਜਥੇਬੰਦੀ ਦੀ ਕੋਈ ਜ਼ਿੰਮੇਵਾਰੀ ਹੈ, ਸੰਦੀਪ ਪਾਠਕ ਕੋਲ ਤਾਂ ਚਲੋ ਜੀ ਇੱਕ ਜਥੇਬੰਦੀ ਦਾ ਇੰਚਾਰਜ ਹੈ, ਸਰਕਾਰ 'ਚ ਵੀ ਕੋਈ ਜ਼ਿੰਮੇਵਾਰੀ ਨਹੀਂ, ਸਿੰਪਲ ਇਹਨਾਂ ਦੇ ਨਾਲ ਚੋਂ ਰਾਜ ਸਭਾ ਮੈਂਬਰ ਹੈ ਪੰਜਾਬ ਤੋਂ, ਤੇ ਉਹ ਫਿਰ ਕਿਸ ਹੈਸੀਅਤ 'ਚ ਮੀਟਿੰਗਾਂ ਹੋ ਰਹੀਆਂ ਨੇ, ਇੰਨੇ ਪਾਵਰ ਸੈਂਟਰ ਕਿਵੇਂ ਚੱਲ ਰਹੇ ਨੇ? ਹਾਂ, ਉਸੇ ਮੀਟਿੰਗ ਦੇ ਵਿੱਚ ਨਾਲ ਬੈਠੇ ਤਾਂ ਉਹ ਇੱਕ ਅਲੱਗ ਗੱਲ ਹੈ, ਪਰ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਦਿਖਾਈ ਦਿੰਦੀਆਂ ਉਸ ਪੱਧਰ ਤੇ। ਹੁਣ ਜਦੋਂ ਚੀਫ ਮਿਨਿਸਟਰ ਇਹ ਸਾਰਾ ਕੁਝ ਕਰਕੇ ਅੱਗੇ ਗਏ ਉਸ ਮਾਮਲੇ ਦੇ ਵਿੱਚ ਕਿ ਦਿੱਲੀ ਮਿਲਣਾ ਪਊਗਾ, ਕਿਉਂਕਿ ਟਾਪ ਬੌਸ ਤਾਂ ਦਿੱਲੀ ਜੇਲ੍ਹ 'ਚ ਨੇ ਨਾ, ਔਰ ਉਹਨਾਂ ਨਾਲ ਸੰਪਰਕ ਕੀਤੇ ਬਿਨਾਂ ਤਾਂ ਅੱਗੇ ਥਰੂ ਹੋਣਾ ਨਹੀਂ ਕੁਛ, ਇਸ ਲਈ ਚੀਫ ਮਿਨਿਸਟਰ ਉਹਨਾਂ ਨੂੰ ਮਿਲਣ ਲੱਗੇ। ਤਾਂ ਮਿਲਣ ਤੋਂ ਬਾਅਦ ਜਿਹੜਾ ਇਹ ਘਟਨਾਕ੍ਰਮ ਵਾਪਰਦਾ ਹੈ ਕਿ ਜੀ ਇੱਕ ਡਿਨਾਇਲ ਦਿਓ ਕਿ ਅਜੇ ਨਹੀਂ ਹੋ ਰਿਹਾ ਕੁਝ, ਮਤਲਬ ਰੀਸਫਲਿੰਗ ਨਹੀਂ ਹੋ ਰਹੀ, ਜਿਹੜਾ ਇਹ ਮੈਸੇਜ ਗਿਆ, ਔਰ ਇਹ ਮੈਸੇਜ ਦੇ ਦੋ ਰੀਜਨ, ਦੋ ਤਰੀਕੇ ਹੋ ਸਕਦੇ ਨੇ। ਇੱਕ ਤਾਂ ਇਹ ਹੋ ਸਕਦਾ ਕਿ ਕੀ ਚੀਫ ਮਿਨਿਸਟਰ ਦਾ ਆਪਦਾ ਮਨ ਸੀ ਰੀਸਫਲ ਕਰਨ ਦਾ ਤੇ ਉਹਨਾਂ ਨੇ ਗੱਲ ਚਲਾਈ ਤੇ ਇੱਥੋਂ ਫੀਡਬੈਕ ਚੀਫ ਮਿਨਿਸਟਰ ਦੇ ਜਾਣ ਤੋਂ ਪਹਿਲਾਂ ਹੀ ਕੇਜਰੀਵਾਲ ਤੱਕ ਪਹੁੰਚ ਗਈ ਕਿ ਇਹ ਨਹੀਂ ਠੀਕ, ਜਿਹੜੀ ਮੇਰੀ ਫੀਡਬੈਕ ਹੈ ਉਹ ਬੰਦਿਆਂ ਨੇ ਦਿੱਤਾ ਕਿ ਇਸ ਮੌਕੇ ਤੇ ਰੀਸਫਲਿੰਗ ਦਾ ਨੁਕਸਾਨ ਹੋ ਜਾਊਗਾ, ਕਿਉਂਕਿ ਬਾਈ ਇਲੈਕਸ਼ਨ ਜਲੰਧਰ ਆ ਗਈ, ਚਾਰ ਹੋਰ ਹੋਣੀਆਂ ਨੇ, ਆਪਾਂ ਟਾਈਮਿੰਗ ਗਲਤ ਹੈ, ਅੱਗੇ ਪਾ ਲੈਂਦੇ ਹਾਂ। ਜਾਂ ਕੀ ਫਿਰ ਉੱਪਰੋਂ ਆ ਰਹੇ ਸੀ, ਇਹ ਸਾਰੀ ਪਾਰਟੀ ਕਹਿ ਰਹੀ ਸੀ ਰੀਸਫਲਿੰਗ ਕਰੋ, ਸੰਦੀਪ ਪਾਠਕ ਤੋਂ ਲੈ ਕੇ ਤੇ ਚੀਫ ਮਿਨਿਸਟਰ ਨੇ ਕੇਜਰੀਵਾਲ ਉਹਨਾਂ ਨੂੰ ਇਹ ਕਿਹਾ ਕਿ ਮੇਤੋਂ ਬਿਨਾਂ ਹੀ ਇਹ ਕੀ ਚੱਕਰ ਹੋ ਰਿਹਾ, ਇਹਦੇ ਦੋਨੋਂ ਆਪੋ ਆਪਣੇ ਅਰਥ ਮਾਨੇ ਰੱਖਦੇ ਨੇ, ਤੇ ਉਹ ਦੋਨੇ ਅਰਥਾਂ ਦੇ ਵਿੱਚੋਂ ਫਿਰ ਹੁਣ ਕੇਜਰੀਵਾਲ ਨੇ ਕਿਹਾ ਉਹ ਫਿਲਹਾਲ ਇਹਨੂੰ ਇਹ ਮਾਮਲੇ ਨੂੰ ਠੰਡਾ ਕਰੋ, ਬਾਕੀ ਜੋ ਵੀ ਮਰਜ਼ੀ ਹੁੰਦਾ। ਤੇ ਇੱਕ ਟਵੀਟ ਆ ਗਿਆ ਹੋਣਾ ਵੀ ਚਲੋ ਵੀ ਭਾਈ ਇੱਕ ਪਾਰਟੀ ਵੱਲੋਂ ਅਫੀਸ਼ੀਅਲੀ ਇੱਕ ਟਵੀਟ ਕਰ ਦਿੱਤਾ ਜਾਏ, ਔਰ ਮੈਨੂੰ ਲੱਗਦਾ ਕੰਟਰਾਡਿਕਸ਼ਨ ਹੇਠਲੇ ਲੈਵਲ ਤੇ ਆਪਸ ਚ ਅਫੀਸ਼ੀਅਲੀ ਨਹੀਂ ਕਰ ਸਕਦਾ ਕੋਈ ਵੀ, ਦੋਨਾਂ ਕੋਲ ਤਾਕਤ ਇੰਨੀ ਨਹੀਂ ਹੈ, ਤਾਕਤ ਦੀ ਡੈਲੀਗੇਸ਼ਨ ਹੈ ਔਰ ਤਾਕਤਵਰ ਬੰਦਾ ਹੋਰ ਹੈ। ਹੁਣ ਜਿਹੜਾ ਇਹ ਰਿਵਿਊ ਦੀ ਗੱਲ ਹੈ ਕਿ ਪਾਰਟੀ ਅੰਦਰ ਡਿਫਰੈਂਸ ਆਫ ਓਪੀਨੀਅਨ ਹੈ ਇਸ ਮਾਮਲੇ ਦੇ ਵਿੱਚ ਕਿ ਰੀਸਫਲਿੰਗ ਤੁਰੰਤ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਤਾਂ ਕੀ ਕਿਤੇ ਇਹ ਗੱਲ ਨਹੀਂ ਸਾਹਮਣੇ ਆਈ ਅਸਲ 'ਚ ਅਜੇ ਤੱਕ ਜਿਹੜੀ ਸੰਦੀਪ ਪਾਠਕ ਦੀ ਅਗਵਾਈ 'ਚ ਜਥੇਬੰਦੀ ਦੀ ਮੀਟਿੰਗ, ਉੱਥੇ ਕਿਸੇ ਨੇ ਇਹ ਵੀ ਕਿਹਾ ਜਾਂ ਨਹੀਂ ਕਿਹਾ ਕਿ ਫਿਰ ਜ਼ਿੰਮੇਵਾਰੀ ਤਾਂ ਭਗਵੰਤ ਮਾਨ ਉਹਨਾਂ ਦੀ ਵੀ ਤਾਂ ਹੋਣੀ ਚਾਹੀਦੀ ਹੈ ਜੇ ਘੱਟ ਸੀਟਾਂ ਆਈਆਂ ਨੇ, ਵੋਟ ਪਰਸੈਂਟੇਜ ਘਟੀ ਹੈ, ਕਿਉਂਕਿ ਸਾਰਾ ਕੁਝ ਉਹਨਾਂ ਦੇ ਹੀ ਨਾਂ ਤੇ ਸੀ, ਪੂਰਾ ਦਾਰੋਮਦਾਰ ਉਹਨਾਂ ਨੇ ਕਿਹਾ ਤੇਰਾਂ ਜ਼ੀਰੋ ਸੰਸਦ 'ਚ ਵੀ ਭਗਵੰਤ ਮਾਨ, ਟੋਟਲ ਕੰਪੇਨ ਉਹਨਾਂ ਤੇ ਕੇਂਦਰਿਤ ਸੀ, ਤੇ ਉੱਥੇ ਜਵਾਬਦੇਹੀ ਕਿਉਂ ਨਹੀਂ ਹੋਣੀ ਚਾਹੀਦੀ? ਜੇ ਬਾਕੀਆਂ ਨੂੰ ਹਟਾਉਣਾ ਫਿਰ ਜੇ ਇੱਧਰ ਉੱਧਰੋਂ ਕਰਨਾ ਬਾਕੀ ਬੰਦਿਆਂ ਨੂੰ, ਤਾਂ ਉਹ ਇਹ ਤਾਂ ਸਵਾਲ ਕਰਨਗੇ, ਫਿਰ ਚੀਫ ਮਿਨਿਸਟਰ ਤੇ ਵੀ ਤਾਂ ਸਵਾਲ ਉੱਠਦਾ ਹੈ ਤੇ ਪਾਰਟੀ ਕੀ ਕਰ ਰਹੀ ਹੈ। ਪਰ ਮੈਨੂੰ ਲੱਗਦਾ ਪਾਰਟੀ ਇੰਨੀ ਵੀਕ ਹੋ ਗਈ ਹੈ ਹੁਣ ਐਡੇ ਵੱਡੇ ਡਿਸੀਜਨ ਲੈਣ ਲਈ ਕਿਸੇ ਵੀ ਮਾਮਲੇ 'ਚ ਨਹੀਂ ਹੈ। ਇੱਕ ਬਹੁਤ ਬੜਾ ਮਾਮਲਾ ਚੱਲਿਆ ਸੀ ਇਹ ਤੋਂ ਪਹਿਲਾਂ ਤੁਸੀਂ ਅਰਵਿੰਦ ਕੇਜਰੀਵਾਲ ਜੇਲ੍ਹ 'ਚੋਂ ਚਲਾਉਣਗੇ ਜੀ, ਜੇਲ੍ਹ 'ਚੋਂ ਚੱਲ ਰਿਹਾ, ਨਵੇਂ ਪੰਗੇ ਪੈ ਰਹੇ ਨੇ ਦਿੱਲੀ 'ਚ, ਪਾਣੀ ਨਹੀਂ ਮਿਲ ਰਿਹਾ, ਸੁਪਰੀਮ ਕੋਰਟ ਡਾਂਟ ਰਹੀ ਹੈ ਹਿਮਾਚਲ ਸਰਕਾਰ ਨੂੰ ਵੀ ਤੇ ਦਿੱਲੀ ਦੀ ਸਰਕਾਰ ਨੂੰ ਵੀ ਕਿ ਤੁਸੀਂ ਇਕੱਲੀਆਂ ਗੱਲਾਂ ਬਾਤਾਂ ਮਾਰ ਰਹੇ ਹੋ ਤੇ ਪਾਣੀ ਵਾਲੇ ਕੈਂਟਰ ਫਲਾਨਾ ਜੇ ਉਹ ਕਿੱਥੋਂ ਗਿਆ, ਕੀ ਹੋਇਆ, ਔਰ ਕੋਈ ਮੈਨੇਜ ਨਹੀਂ ਪ੍ਰੋਪਰ ਕਰ ਰਹੇ। ਕੇਜਰੀਵਾਲ ਹੋਣੀ ਇਹ ਦਿਖਾਉਣ ਦੀ ਟਰਾਈ ਕਰ ਰਹੇ ਸੀ ਜਦੋਂ ਅੰਦਰ ਗਏ ਨੇ ਜੇਲ੍ਹ ਦੇ ਵਿੱਚ ਹੁਣ ਵੀ ਦੋ ਜੂਨ ਨੂੰ ਕੰਪੇਨ ਕਰਕੇ ਕਿ ਮੈਂ ਚਾਹੇ ਅੰਦਰ ਆ ਪਰ ਦਿੱਲੀ ਦੇ ਲੋਕਾਂ ਨੂੰ ਕੁਝ ਵੀ ਕਮੀ ਨਹੀਂ ਆਉਣ ਦੇਊਂਗਾ, ਨਾ ਪਾਣੀ ਦੀ, ਨਾ ਸਿਹਤ ਦੀ, ਨਾ ਸਿੱਖਿਆ ਦੀ, ਨਾ ਵਾਤਾਵਰਨ ਦੀ, ਜੋ ਵੀ ਚੀਜ਼ਾਂ ਹੁਣ ਉਹ ਆ ਹੀ ਰਹੀਆਂ ਨੇ। ਜਿੰਨਾ ਚਿਰ ਉਹ ਜੇਲ੍ਹ 'ਚ ਨੇ, ਲਗਾਤਾਰਤਾ ਦੇ ਵਿੱਚ ਨੇ, ਜਦੋਂ ਬਾਹਰ ਵੀ ਆ ਗਏ ਸੀ ਉਦੋਂ ਬਾਅਦ ਇਹ ਇੱਕ ਪਾਬੰਦੀ ਲੱਗੀ ਹੋਈ ਹੈ ਕਿ ਕੈਬਨਿਟ ਮੀਟਿੰਗ ਤਾਂ ਹੋ ਨਹੀਂ ਸਕਦੀ। ਜੇ ਕੈਬਨਿਟ ਮੀਟਿੰਗ ਨਹੀਂ ਹੋ ਸਕਦੀ ਤਾਂ ਪਾਲਿਸੀ ਫੈਸਲੇ ਨਹੀਂ ਲਏ ਜਾ ਸਕਦੇ। ਦਾ ਮਤਲਬ ਜੇ ਪਾਲਿਸੀ ਫੈਸਲੇ ਨਹੀਂ ਲਏ ਜਾ ਸਕਦੇ ਤਾਂ ਕਿੰਨਾ ਚਿਰ ਪੈਰਾਲਾਈਸਿਸ ਚੱਲੇਗਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹ ਸਾਰੇ ਮਾਮਲਿਆਂ ਦੇ ਵਿੱਚ। ਔਰ ਮੈਨੂੰ ਇਹ ਲੱਗਦਾ ਕਿ ਕੋਰਟ ਬੜੀ ਵਾਰ ਇਹ ਕਹਿ ਚੁੱਕੀ ਹੈ ਕਿ ਟੈਕਨੀਕਲੀ ਅਸੀਂ ਕੁਝ ਨਹੀਂ ਕਹਿਣਾ ਕਿਉਂਕਿ ਸਾਡਾ ਇਹ ਦਾਇਰਾ ਨਹੀਂ ਬਣਦਾ, ਐਗਜ਼ੈਕਟਿਵ ਦਾ ਮਾਮਲਾ, ਲੈਫਟੀਨੈਂਟ ਗਵਰਨਰ ਸੋਚੇ। ਲੈਫਟੀਨੈਂਟ ਗਵਰਨਰ ਦੀ ਉੱਪਰੋਂ ਤਾਰ ਹਿਲਦੀ ਹੈ, ਉਹ ਸ਼ਾਇਦ ਇਹਨਾਂ ਗੱਲਾਂ ਨੂੰ ਦੇਖ ਕੇ ਵੀ ਇੱਕ ਵਾਰ ਫਲਾਪ ਸ਼ੋਅ ਕਰੋ, ਲੋਕ ਇਹਨਾਂ ਦੇ ਖਿਲਾਫ ਤੰਗ ਹੋਣ, ਉਦੋਂ ਬਾਅਦ ਆਪ ਹੀ ਦੇਖੀ ਜਾਊਗੀ ਜੋ ਵੀ ਮਰਜ਼ੀ ਹੁੰਦਾ ਤੇ ਆਪਾਂ ਕਾਹਨੂੰ ਲੈਣਾ, ਆਪਾਂ ਲੈਂਦੇ ਨਹੀਂ ਇਹ ਫੈਸਲਾ।
ਹੂੰ ਹਾਂ
ਤੇ ਇਹਦਾ ਫਾਇਦਾ ਮੈਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਨਹੀਂ ਹੋਇਆ, ਇਹਦਾ ਫਾਇਦਾ ਮੋੜਵੇਂ ਰੂਪ 'ਚ ਬੀਜੇਪੀ ਨੂੰ ਹੋ ਗਿਆ। ਪਹਿਲੀ ਵਾਰ ਅਲਾਇੰਸ 'ਚ ਲੜੇ ਸਗੋਂ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ। ਔਰ ਜਿਹੜੀ ਦੋ ਹਜ਼ਾਰ ਉੱਨੀ ਦੀ ਵੀ ਇਲੈਕਸ਼ਨ ਸੀ, ਕਾਂਗਰਸ ਦਾ ਪ੍ਰਦਰਸ਼ਨ ਉੱਥੇ ਆਪ ਨਾਲੋਂ ਪਾਰਲੀਮੈਂਟ 'ਚ ਘੱਟ ਨਹੀਂ ਸੀ, ਵਧੀਆ ਸੀ ਇਕੱਲੇ ਕਾਂਗਰਸ। ਇਹਦਾ ਮਤਲਬ ਕਾਂਗਰਸ ਨਾਲ ਮਿਲ ਕੇ ਇਹਨਾਂ ਦਾ ਪ੍ਰਦਰਸ਼ਨ ਚੰਗਾ ਇਸ ਵਾਰ ਹੋਣਾ ਚਾਹੀਦਾ ਸੀ। ਔਰ ਕਿਤੇ ਨਾ ਕਿਤੇ ਗੱਲ ਸਗੋਂ ਦਿੱਲੀ 'ਚ ਉੱਠ ਸਕਦੀ ਹੈ ਕਾਂਗਰਸੀਆਂ ਤੇ ਵੀ, ਕਾਂਗਰਸ ਦੇ ਅੰਦਰੋਂ ਇਹ ਉੱਠ ਰਹੀ ਹੈ ਕਿ ਜੇ ਦਿੱਲੀ 'ਚ ਵੀ ਆਮ ਆਦਮੀ ਪਾਰਟੀ ਨਾਲ ਨਾ ਹੁੰਦਾ, ਐਤਕੀ ਜਿਹੜਾ ਮਾਹੌਲ ਦੇਸ਼ ਦੇ ਵਿੱਚ ਬਣ ਰਿਹਾ ਸੀ ਤੇ ਸ਼ਾਇਦ ਕਾਂਗਰਸ ਫਾਇਦੇਮੰਦ ਰਹਿ ਜਾਂਦੀ ਕੁਛ।
ਹੂੰ
ਪਰ ਕਿਉਂ? ਕਿਉਂਕਿ ਵਿੱਚ ਟੁੱਟਦਾ ਨਜ਼ਰ ਕਿਵੇਂ ਆਇਆ? ਜਦੋਂ ਸਵਾਤੀ ਮਾਲੀਵਾਲ ਦਾ ਕੇਸ ਆ ਗਿਆ, ਉਦੋਂ ਬਾਅਦ ਰਾਹੁਲ ਗਾਂਧੀ ਦੀਆਂ ਮੀਟਿੰਗਾਂ 'ਚ ਕੇਜਰੀਵਾਲ ਨੂੰ ਚੇਤਨ ਰੂਪ 'ਚ ਇਨਵਾਈਟ ਨਹੀਂ ਕੀਤਾ ਗਿਆ ਕਿਉਂਕਿ ਉਹਦਾ ਇੱਕ ਡੈਮੇਜ ਦਿਖਾਈ ਦੇ ਰਿਹਾ ਸੀਗਾ, ਉਹ ਇੱਕ ਕੇਸ ਇਹੋ ਜਿਹਾ ਸੀਗਾ। ਹੁਣ ਅੱਜ ਜ਼ਮਾਨਤ ਵੀ ਲੱਗੀ ਹੋਈ ਆ ਉਹਨਾਂ ਦੀ, ਉਹਨਾਂ ਦੇ ਪੀਏ ਦੀ, ਤੇ ਤੁਸੀਂ ਪੀਏ ਨਾਲ ਖੜ ਗਏ।
ਹੂੰ
ਇਹ ਸਾਰੇ ਮਾਮਲਿਆਂ ਦੇ ਵਿੱਚ ਕੇਜਰੀਵਾਲ ਉਹਨਾਂ ਦਾ ਵੀ ਜਿਹੜਾ ਇੱਕ ਮੋਰਲ ਰਾਈਟ ਹੁੰਦਾ ਕਿ ਮੈਂ ਫਲਾਣੇ ਥਾਂ ਤਬਦੀਲੀ ਕਰ ਦੇਣਾ ਇੱਥੇ, ਤੇ ਜੇ ਪੰਜਾਬ 'ਚੋਂ ਐਡਾ ਵੱਡਾ ਦਖਲ ਦੇ ਕੇ ਕਰਨਗੇ ਤਾਂ ਇਹ ਸਵਾਲ ਇੱਥੋਂ ਦਿੱਲੀ ਤੇ ਵੀ ਉੱਠ ਸਕਦਾ ਫਿਰ।
ਹੂੰ
ਜਦੋਂ ਹਾਈ ਕਮਾਂਡ ਕਲਚਰ ਕਮਜ਼ੋਰ ਹੋ ਜਾਏ, ਜਿੰਨਾ ਚਿਰ ਕਾਂਗਰਸ ਦੀ ਇੱਕ ਵਾਰ ਕਮਜ਼ੋਰ ਹੋ ਗਈ ਸੀ ਵਿੱਚੋਂ ਸਾਰੇ ਸੂਬਿਆਂ 'ਚ ਕਲੇਸ਼ ਬਹੁਤ ਜ਼ਿਆਦਾ ਪੈਣ ਲੱਗ ਗਿਆ ਸੀ ਵੀ ਹਾਈ ਕਮਾਂਡ ਕੀ ਹੈ ਜੀ।
ਬਿਲਕੁਲ
ਇਹ ਮੁੜ ਕੇ ਥੋੜਾ ਜਿਹਾ ਜਦੋਂ ਉਹ ਮਜ਼ਬੂਤੀ ਵੱਲ ਚੱਲੇ ਫਿਰ ਉਹੀ ਰਾਹੁਲ ਜੀ ਰਾਹੁਲ ਜੀ ਜਾਂ ਖੜਗੇ ਜੀ ਹੋਣ ਲੱਗ ਗਈ ਹੈ, ਨਹੀਂ ਤਾਂ ਇਹ ਤੋਂ ਪਹਿਲਾਂ ਵਿੱਚ ਇੱਕ ਵਾਰ ਇਹ ਹੋ ਗਿਆ ਸੀਗਾ ਵੀ ਇਹ ਕੀ ਹੈ। ਇਸ ਲਈ ਹਾਈ ਕਮਾਂਡ ਕਲਚਰ ਵੀ ਤਾਕਤ ਨਾਲ ਹੀ ਰਹਿੰਦਾ ਹੈ ਮੋਰਲੀ। ਇਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਬੇਹੱਦ ਕ੍ਰਾਈਸਿਸ ਜਥੇਬੰਦਕ ਤੌਰ ਤੇ, ਇਖਲਾਕੀ ਤੌਰ ਤੇ ਜਾਂ ਸੀਰੀਅਸਲੀ ਰਿਵਿਊ ਕਰਕੇ ਕੋਈ ਫੈਸਲਾ ਲੈਣ ਦੀ ਜਿਹੜੀ ਇੱਕ ਸਮਰੱਥਾ ਹੁੰਦੀ ਹੈ, ਇਹਦੇ ਤੌਰ ਤੇ ਕਾਫੀ ਸੰਕਟ ਮੇਰੇ ਖਿਆਲ ਹੈਗਾ ਉਹ, ਔਰ ਉਹਨੂੰ ਕੋਈ ਓਪਨਲੀ ਮੰਨੇ ਤਾਂ ਨਾ ਮੰਨੇ।
ਜੀ। ਦੇਖੋ, ਤਿੰਨ ਅਹਿਮ ਮਸਲੇ ਇਸ ਮਾਮਲੇ 'ਚ ਤੁਸੀਂ ਉਠਾਏ ਨੇ। ਇਹ ਸਾਰੀ ਗੱਲਬਾਤ ਦੇ ਵਿੱਚੋਂ ਤਿੰਨ ਮਾਮਲੇ ਨਿਕਲਦੇ ਨੇ। ਇੱਕ ਤਾਂ ਹੈ ਕਿ ਰਾਘਵ ਚੱਢਾ ਜੇ ਮੀਟਿੰਗ ਕਰ ਰਹੇ ਨੇ ਤਾਂ ਉਹਨਾਂ ਵੱਲੋਂ ਮੀਟਿੰਗ ਲਈ ਸੱਦਾ ਪੱਤਰ ਕਿਹਨਾਂ ਨੇ ਭੇਜੇ ਨੇ? ਹਾਰੇ ਜਾਂ ਜਿੱਤੇ ਉਮੀਦਵਾਰਾਂ ਨੂੰ ਕਿਹਨੇ ਕਿਹਾ ਕਿ ਰਾਘਵ ਚੱਢਾ ਸਮੀਖਿਆ ਲਈ ਮੀਟਿੰਗ ਕਰਨਗੇ ਸ਼ੁੱਕਰਵਾਰ ਔਰ ਤੁਸੀਂ ਹਾਜ਼ਰ ਰਹਿਣਾ? ਨੰਬਰ ਇੱਕ। ਨੰਬਰ ਦੋ, ਪਿਛਲੇ ਦਿਨਾਂ ਦੇ ਵਿੱਚ ਜਦੋਂ ਰਾਘਵ ਚੱਢਾ ਕੇਜਰੀਵਾਲ ਸਾਹਿਬ ਸੰਕਟ 'ਚ ਸੀਗੇ ਤਾਂ ਉਹ ਵਿਦੇਸ਼ ਰਹੇ ਬਹੁਤ ਦੇਰ, ਜਦੋਂ ਵਾਪਸ ਆਏ ਤਾਂ ਇਹ ਮੰਨਿਆ ਗਿਆ ਕਿ ਉਹਨਾਂ ਨੂੰ ਵੀ ਓਨੀ ਤਵੱਜੋ ਨਹੀਂ ਮਿਲੀ। ਫਿਰ ਉਹ ਪੰਜਾਬ 'ਚ ਆਏ, ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਖਾਸ ਪ੍ਰੋਗਰਾਮ ਨਹੀਂ ਮਿਲਿਆ। ਉਹਨਾਂ ਨੇ ਆਪਣੇ ਤੌਰ ਤੇ ਉਮੀਦਵਾਰਾਂ ਨਾਲ ਕੁਝ ਪ੍ਰੋਗਰਾਮ ਉਲੀਕੇ, ਜਿਨ੍ਹਾਂ ਦੇ ਵਿੱਚ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੇ ਕੁਝ ਹਲਕੇ ਸੀਗੇ, ਜਿੱਥੋਂ ਉਹਨਾਂ ਨੇ ਬਾਅਦ ਦੇ ਵਿੱਚ ਸੰਗਠਨ 'ਚ ਇਹ ਸ਼ਿਕਾਇਤ ਵੀ ਕੀਤੀ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਮੈਨੂੰ ਮੀਡੀਆ ਦੇ ਵਿੱਚ ਕਵਰੇਜ ਨਹੀਂ ਮਿਲੀ, ਔਰ ਉਹਦਾ ਉਹਨਾਂ ਭਾਂਡਾ, ਉਹਦਾ ਠੀਕਰਾ ਜਿਹੜੀ ਮੀਡੀਆ ਟੀਮ ਆ ਉਹਦੇ ਤੇ ਭੰਨਿਆ। ਤੇ ਫਿਰ ਇੱਕ ਵਾਰੀ ਫਿਰ ਉਹਨਾਂ ਨੇ ਇਸ ਗੱਲ ਦਾ ਗਿਲਾ ਕੀਤਾ ਕਿ ਮੈਨੂੰ ਲੋੜੀਂਦੀ ਤਵੱਜੋ ਨਾ ਦੇਣ ਦਾ ਕੀ ਕਾਰਨ ਹੈ, ਕੋਈ ਵਿਅਕਤੀ ਮੇਰੇ ਖਿਲਾਫ ਕੀ ਸਾਜ਼ਿਸ਼ ਕਰ ਰਿਹਾ। ਇੱਕ ਸਵਾਲ ਇਹ ਵੀ ਹੈ ਕਿ ਰਾਘਵ ਚੱਢਾ ਓਡਾ ਵੱਡਾ ਪਾਵਰ ਸੈਂਟਰ ਨਹੀਂ ਸੀ ਰਹੇ। ਹੁਣ ਜਦੋਂ ਪਿਛਲੇ ਦਿਨਾਂ ਦੇ ਵਿੱਚ ਉਹ ਅੰਮ੍ਰਿਤਸਰ ਆਏ, ਅੰਮ੍ਰਿਤਸਰ 'ਚ ਕੁਝ ਅਧਿਕਾਰੀਆਂ ਨਾਲ ਉਹਨਾਂ ਨੇ ਮੀਟਿੰਗ ਕੀਤੀ, ਇੱਕ ਮੈਂਬਰ ਪਾਰਲੀਮੈਂਟ, ਮੈਂ ਨਾਮ ਹੀ ਲੈ ਦਿੰਦਾ, ਮੀਤ ਹੇਰ ਉਹਨਾਂ ਨੂੰ ਮਿਲਣ ਆਏ ਉਸ ਮੌਕੇ ਤੇ। ਫਿਰ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਤੋਂ ਹੀ ਫਲਾਈ ਕੀਤੇ। ਮੰਨਿਆ ਜਾ ਰਿਹਾ ਸੀ ਕਿ ਉਹ ਕਿਤੇ ਬਾਹਰ ਗਏ, ਪਰ ਹੁਣ ਉਹ ਵਾਪਸ ਜੇ ਪਰਤੇ ਨੇ, ਉਹ ਇੱਥੇ ਲੋਕਲ ਸ਼ਿਮਲੇ ਹੋਣ ਦੀ ਗੱਲ ਹੋ ਰਹੀ ਸੀਗੀ ਬਕੌਲ ਚਰਨਜੀਤ ਭੁੱਲਰ, ਤਾਂ ਫਿਰ ਇਹਦਾ ਮਤਲਬ ਹੈ ਕਿ ਹੁਣ ਕੀ ਪਾਵਰ ਸੈਂਟਰ ਪਰਤ ਆਇਆ? ਉਹ ਕਿਹਦੇ ਕਹਿਣ ਤੇ ਮੀਟਿੰਗ ਕਰ ਰਹੇ ਆ? ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਅਧਿਕਾਰਤ ਕੀਤਾ ਜਾਂ ਕੀ ਗੱਲ ਆ? ਜੇ ਉਹ ਆ ਰਹੇ ਨੇ, ਮੀਟਿੰਗ ਕਰ ਰਹੇ ਨੇ, ਤਾਂ ਮੁੱਖ ਮੰਤਰੀ ਨੂੰ ਕੁਦਰਤੀ ਤੌਰ ਤੇ ਪਰੇਸ਼ਾਨੀ ਤਾਂ ਹੋਊਗੀ। ਔਰ ਫਿਰ ਤੀਜੀ ਗੱਲ, ਜਦੋਂ ਤੁਸੀਂ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਦੀ ਸਮੀਖਿਆ ਮੀਟਿੰਗ ਨੂੰ ਦੇਖਦੇ ਹੋ, ਤਾਂ ਜਦੋਂ ਇਹ ਸ਼ੁਰੂਆਤ ਵਿੱਚ ਟਿਕਟਾਂ ਵੰਡਣ ਤੋਂ ਪਹਿਲਾਂ ਗੱਠਜੋੜਾਂ ਦੀ ਗੱਲ ਚੱਲ ਰਹੀ ਸੀ ਤਾਂ ਅਸੀਂ ਜ਼ਿਕਰ ਕੀਤਾ ਸੀ ਔਰ ਬੜੀ ਜ਼ਿੰਮੇਵਾਰੀ ਨਾਲ ਕਿ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੀ ਅੰਦਰੂਨੀ ਮੀਟਿੰਗ 'ਚ ਜ਼ੋਰ ਦੇ ਕੇ ਕਿਹਾ ਸੀ ਕਿ ਸਾਨੂੰ ਇਕੱਲਿਆਂ ਲੜਨਾ ਚਾਹੀਦਾ, ਜੋ ਫੈਸਲਾ ਲੈਣਾ ਤੁਸੀਂ ਲੈਣਾ, ਮਰਜ਼ੀ ਤੁਹਾਡੀ, ਜੋ ਲਓਗੇ ਮੈਨੂੰ ਪ੍ਰਵਾਨ ਆ, ਪਰ ਮੇਰੀ ਪੁੱਛਦੇ ਹੋ ਤਾਂ ਸਾਨੂੰ ਇਕੱਲਿਆਂ ਜਾਣਾ ਚਾਹੀਦਾ, ਕਾਂਗਰਸ ਨਾਲ ਨਹੀਂ ਜਾਣਾ ਚਾਹੀਦਾ। ਕੀ ਕੇਜਰੀਵਾਲ ਨੇ ਇਸ ਮੌਕੇ ਤੇ ਭਗਵੰਤ ਮਾਨ ਨੂੰ ਉਹ ਗੱਲ ਯਾਦ ਕਰਾਈ ਕਿ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਕੇ ਲੜਦੇ ਤਾਂ ਸਵੀਪ ਵੀ ਕਰ ਸਕਦੇ ਸੀ, ਆਪਾਂ ਨੁਕਸਾਨ 'ਚ ਰਹਿ ਗਏ? ਕੀ ਮੁੱਖ ਮੰਤਰੀ ਨੇ ਮੋੜਵਾਂ ਇਹ ਕਿਹਾ ਕਿ ਇੱਥੇ ਮੈਸੇਜ ਇਹ ਫੈਲ ਰਿਹਾ ਸੀ ਕਿ ਇਹ ਗੱਠਜੋੜ 'ਚ ਨਾ ਹੁੰਦਿਆਂ ਵੀ ਗੱਠਜੋੜ 'ਚ ਨੇ, ਤੇ ਜੇ ਵੋਟ ਹੀ ਪਾਉਣੀ ਉੱਤੇ ਲਈ ਪਾਉਣੀ ਕਾਂਗਰਸ ਨੂੰ ਪਾਓ, ਆਮ ਆਦਮੀ ਪਾਰਟੀ ਤਾਂ ਛੋਟੀ ਪਾਰਟੀ ਹੈ, ਉਹਦਾ ਸਾਨੂੰ ਨੁਕਸਾਨ ਹੋਇਆ। ਇਹ ਸਾਰੇ ਮਾਮਲੇ ਤਾਂ ਇਸ ਵੇਲੇ ਖੜੇ ਨੇ, ਪਰ ਕੀ ਇੱਥੇ ਖੜ ਕੇ ਜਦੋਂ ਤੁਸੀਂ ਪਾਰਟੀ ਸੰਗਠਨ ਸਰਕਾਰ ਦੀ ਵਰਕਿੰਗ, ਸਰਕਾਰ ਦੇ ਵਿੱਚ ਅਹਿਮ ਪੋਸਟਾਂ, ਪਾਵਰ ਸੈਂਟਰ, ਉਹਨਾਂ ਨੂੰ ਦੇਖਦੇ ਹੋ ਸਾਹਿਬ ਹਮੀਰ ਸਿੰਘ ਜੀ, ਤਾਂ ਆਉਂਦੇ ਦਿਨਾਂ ਦੇ ਵਿੱਚ ਭਗਵੰਤ ਮਾਨ ਭਾਣਾ ਮੰਨ ਕੇ ਤੁਰੇ ਰਹਿਣਗੇ, ਅੱਗੇ ਨਾਲੋਂ ਪਾਵਰਫੁਲ ਹੋਣਗੇ, ਅੱਗੇ ਨਾਲੋਂ ਮੁਸ਼ਕਲ ਚ ਆਉਣਗੇ? ਤੁਸੀਂ ਕਿਵੇਂ ਫੀਲ ਕਰ ਰਹੇ ਇੱਥੇ ਖੜ ਕੇ ਕਿ ਜਦੋਂ ਡਾਊਨਫਾਲ ਪਾਰਟੀਆਂ ਦੇ ਹੁੰਦੇ ਨੇ ਤਾਂ ਫਿਰ ਐਜ it is ਤੁਰਦੇ ਰਹਿਣਾ ਚਾਹੀਦਾ ਜਾਂ ਇਹ ਕੋਈ ਤਬਦੀਲੀ ਲਈ ਵੀ ਔਲਣਗੇ?
ਨਹੀਂ, ਮੈਨੂੰ ਲੱਗਦਾ ਜਿਹੜਾ ਹੋ ਰਿਹਾ, ਜਿਸ ਟਾਈਪ ਦੇ ਪਾਵਰ ਸੈਂਟਰ ਅੱਜ ਕੱਲ੍ਹ ਦੁਬਾਰਾ ਫੇਰ ਦਖਲ ਦੇਣ ਲੱਗ ਗਏ ਨੇ, ਜੇ ਰਾਘਵ ਚੱਢਾ ਜਾਂ ਜਿਹੜੇ ਇਸ ਪਾਰਟੀ ਦੇ ਵਿੱਚ ਕੋਈ ਵੀ ਮਾਸ ਲੀਡਰ ਹਜੇ ਨਹੀਂ ਹੈ, ਉਹ ਕੇਜਰੀਵਾਲ ਹੀ ਹੈ ਜਿਹੜਾ ਕੇਜਰੀਵਾਲ ਦੇ ਨਾਂ ਤੇ ਪਾਰਟੀ ਚੱਲਦੀ ਹੈ, ਜਾਂ ਪੰਜਾਬ 'ਚ ਭਗਵੰਤ ਮਾਨ ਹੈ ਜਿਹਦੇ ਕਰਕੇ ਇਕੱਠ ਹੁੰਦਾ ਤੇ ਜਿਹਦੇ ਕਰਕੇ ਉਹ ਗੱਲ ਕਰ ਸਕਦੇ ਨੇ ਜੇ ਲੀਡਰਾਂ ਦੇ ਤੌਰ ਤੇ ਦੇਖਿਆ ਜਾਏ। ਬਾਕੀ ਸਾਰੇ ਟੈਕਨੀਕਲੀ ਕੋਈ ਅਕਾਊਂਟੈਂਟ, ਕੋਈ ਆਈ I T, ਕੋਈ ਫਲਾਨਾ ਕਿਤੋਂ ਲਿਆ ਕੇ ਉਹ ਟੈਕਨੀਕਲ ਸਕਿਲਡ ਬੰਦੇ ਲਿਆਂਦੇ ਜਿਹੜੇ ਉਹ ਕੰਮ ਕਰ ਰਹੇ ਨੇ, ਔਰ ਉਹਨਾਂ ਦਾ ਉਹਨਾਂ ਦਾ ਵੀ ਪਾਰਟੀਆਂ 'ਚ ਕੰਮ ਹੁੰਦਾ। ਮਤਲਬ ਰਾਘਵ ਚੱਢਾ ਵੀ ਆਰਟੀਕੂਲੇਟ ਕਰ ਲੈਂਦਾ, ਪ੍ਰੈਸ ਕਾਨਫਰੰਸ ਚੰਗੀ ਕਰ ਲੈਂਦਾ, ਬਾਕੀ ਹੈ ਪਰ ਮਾਸਜ ਦੇ ਵਿੱਚ ਪੰਜਾਬ ਦੇ ਲੋਕ ਉਹਨੂੰ ਉਡੀਕਦੇ ਹੋਣ ਕਿ ਆਓ ਜੀ ਰਾਘਵ ਚੱਢਾ ਜੀ ਤੁਸੀਂ ਲੈਕਚਰ ਦਿਓ ਤੇ ਤੁਹਾਡੇ ਕਰਕੇ ਅਸੀਂ ਵੋਟ ਪਾ ਦਿੰਦੇ ਹਾਂ। ਜਿੰਨਾ ਦਿੱਲੀ ਦਖਲ ਦੇਈ ਜਾਏਗਾ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਮਜ਼ੋਰ ਹੋਈ ਜਾਏਗੀ, ਇਹ ਗੱਲ ਕਲੀਅਰ ਹੈ।
ਹੂੰ
ਇਹ ਤੋਂ ਪਹਿਲਾਂ ਵੀ ਲਗਾਤਾਰਤਾ ਦੇ ਵਿੱਚ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਦੇ ਚ ਹੋਰ ਗੱਲਾਂ ਵੀ ਨੇ, ਪਰ ਇਹ ਵੀ ਇੱਕ ਬੜੀ ਵੱਡੀ ਗੱਲ ਹੈ ਕਿ ਦਿੱਲੀ ਦਾ ਦਖਲ ਹੈ ਫੈਸਲਿਆਂ ਦੇ ਵਿੱਚ, ਟੋਟਲ ਦੇ ਵਿੱਚ ਕੱਲੇ ਕੱਲੇ ਮੰਤਰੀ ਤੇ ਕਬਜ਼ਾ, ਬੰਦੇ ਲਾ ਰੱਖੇ ਨੇ ਦਿੱਲੀ ਤੋਂ ਕਿਉਂ ਆਉਂਦੇ ਨੇ, ਸੈਕਟਰੀਏਟ ਦੇ ਵਿੱਚ ਪਾਵਰਫੁਲ ਬੰਦੇ ਦਿੱਲੀ ਤੋਂ ਕਿਉਂ ਬਿਠਾ ਰੱਖੇ ਨੇ। ਇਹ ਗੱਲਾਂ ਤਾਂ ਨਾਰਮਲ ਚੱਲੀਆਂ ਨੇ, ਸਾਰੇ ਕਿਤੇ ਚੱਲ ਰਹੀਆਂ ਨੇ। ਔਰ ਫਿਰ ਭਗਵੰਤ ਮਾਨ ਵੀ ਇਹਦੇ ਤੇ ਤਾਂ ਰਾਘਵ ਚੱਢੇ ਦਾ ਤਾਂ ਉਹ ਐਡਵਾਈਜ਼ਰੀ ਬੋਰਡ ਦੇ ਚੇਅਰਮੈਨ ਤੋਂ ਨਾਰਾਜ਼ਗੀ ਤਾਂ ਦਿਖਦੀ ਹੈ ਕਿ ਨਹੀਂ ਜੇ ਕੀਤਾ ਇਹਦਾ ਮਤਲਬ ਉਹ ਨਹੀਂ ਪਸੰਦ ਕਰ ਰਹੇ ਇਸ ਮਾਮਲੇ ਦੇ ਵਿੱਚ। ਤੇ ਜੇ ਫਿਰ ਵੀ ਉਹ ਮੀਟਿੰਗਾਂ ਕਰਦੇ ਨੇ ਤਾਂ ਇਹਦਾ ਮਤਲਬ ਇਹ ਹੈ ਕਿ ਜਥੇਬੰਦੀ ਦੇ ਅਨੁਸ਼ਾਸਨ ਦੀ ਤਾਂ ਉਲੰਘਣਾ ਹੈ ਨਾ, ਜੇ ਕੇਜਰੀਵਾਲ ਉਹਨਾਂ ਦੇ ਇਸ਼ਾਰੇ ਤੋਂ ਬਿਨਾਂ ਕਰਦੇ ਨੇ, ਜੇ ਜਥੇਬੰਦੀ ਦੀ ਡਿਊਟੀ ਤੋਂ ਬਿਨਾਂ ਕਰਦੇ ਨੇ, ਤੇ ਜੇ ਭਗਵੰਤ ਮਾਨ ਦੀ ਰਾਏ ਤੋਂ ਬਿਨਾਂ ਕਰਦੇ ਨੇ, ਤਾਂ ਕੀ ਅਨੁਸ਼ਾਸਨ ਕਾਰਵਾਈ ਵੀ ਕੋਈ ਹੁੰਦੀ ਹੈ ਜਾਂ ਹੋਏਗੀ ਜਾਂ ਕਿਸੇ ਉਹ ਸਾਰੇ ਮਾਮਲੇ ਦੇ ਵਿੱਚ?
ਫਿਰ ਲੋਕ ਜਾਣਗੇ ਵੀ ਕਿਉਂ? ਜੇ ਇਸ਼ਾਰਾ ਇਸ ਤਰ੍ਹਾਂ ਦਾ ਹੋਇਆ ਫਿਰ ਲੋਕ ਜਾਣਗੇ ਵੀ ਨਹੀਂ।
ਹੋ ਸਕਦਾ ਲੋਕਾਂ ਤੱਕ ਕਈ ਵਾਰ ਇੰਨਾ ਮੈਸੇਜ ਵੀ ਨਹੀਂ ਪਹੁੰਚਦਾ ਹੁੰਦਾ, ਕੋਈ ਪਹੁੰਚਾਏ ਤਾਂ ਹੀ ਹੈ ਨਾ ਕਿ ਨਹੀਂ ਜਾਓਗੇ। ਜੇ ਨਿਊਟਰਲ ਜਾਂ ਛੱਡ ਦਿੰਦੇ ਹੋ ਤੁਸੀਂ, ਇਹਦਾ ਮਤਲਬ ਉਸ ਬੰਦੇ ਦੀ ਉਹ ਮਦਦ ਕਰ ਰਹੇ ਹੁੰਦੇ ਹੋ ਜਦੋਂ ਨਿਊਟਰਲ ਛੱਡ ਦਿੰਦੇ ਹੋ। ਜਦੋਂ ਤੁਸੀਂ ਕਹਿੰਦੇ ਹੁੰਦੇ ਹੋ ਕਿਸੇ ਨੇ ਨਹੀਂ ਜਾਣਾ ਬਿਨਾਂ ਫਲਾਨੀ ਹਦਾਇਤ ਤੋਂ, ਫਿਰ ਕਈ ਵਾਰ ਉਹ ਜਿਹੜਾ ਗ੍ਰੇ ਏਰੀਆ ਜਾਂ ਹੁੰਦਾ ਉਹਦਾ ਫਾਇਦਾ ਕਈ ਵਾਰ ਉਠਾ ਜਾਂਦਾ ਕੋਈ ਨਾ ਕੋਈ ਬੰਦਾ, ਜਿੰਨਾ ਚਿਰ ਕਲੈਰਿਟੀ ਨਹੀਂ ਹੁੰਦੀ। ਪਰ ਦੂਜੀ ਗੱਲ ਇਹ ਹੈ ਕਿ ਜਿਹੜਾ ਨਾਰਮਲ ਸਿਚੁਏਸ਼ਨ ਹੋਣਾ ਜਿਵੇਂ ਲਈ ਜਾ ਰਹੀ ਹੈ, ਜੇ ਕੇਜਰੀਵਾਲ ਨੇ ਮੰਨ ਲਓ ਇਹ ਕਿਹਾ ਹੋਵੇ ਕਿ ਜੇ ਆਪਾਂ ਇਕੱਠੇ ਲੜ ਲੈਂਦੇ, ਔਰ ਮੈਨੂੰ ਨਹੀਂ ਲੱਗਦਾ ਕਿ ਇਹ ਕਿਹਾ ਹੋਊਗਾ, ਤੇ ਉਹ ਤਾਂ ਫਿਰ ਦਿੱਲੀ ਦੇ ਵਿੱਚ ਵੀ ਇਕੱਠੇ ਲੜ ਕੇ ਤੁਸੀਂ ਦੇਖ ਲਿਆ ਦਿੱਲੀ ਦੇ ਵਿੱਚ ਕੀ ਹੋਇਆ ਜੀ।
ਹੂੰ
ਦਿੱਲੀ ਦੇ ਵਿੱਚ ਤਾਂ ਬੜੇ ਵੱਡੇ ਮਾਰਜਨ ਨਾਲ ਫਿਰ ਵੀ ਹਾਰ ਗਏ ਸਾਰੇ। ਦਿੱਲੀ ਦੀ ਜਨਤਾ ਦੇ ਮਾਨਸਿਕਤਾ 'ਚ ਇੱਕ ਗੱਲ ਵਸੀ ਹੋਈ ਹੈ ਕਿ ਹੇਠਾਂ ਤਾਂ ਕੇਜਰੀਵਾਲ ਹੈ ਠੀਕ ਹੈ, ਉੱਪਰ ਮੋਦੀ ਹੈ। ਕੀ ਤੁਹਾਡਾ ਇਹ ਜਿਹੜਾ ਇੱਕ ਬਿਆਨੀਆ ਸੀ ਇਹ ਤੋੜਨ 'ਚ ਕਾਮਯਾਬ ਹੀ ਨਹੀਂ ਤੁਸੀਂ ਹੋ ਸਕੇ ਇੰਨੀਆਂ ਇਲੈਕਸ਼ਨਾਂ ਤੋਂ ਬਾਅਦ, ਮਤਲਬ ਤੀਜੀ ਇਲੈਕਸ਼ਨ ਹੋ ਗਈ ਹੁਣ, ਇਹ ਦਿੱਲੀ ਦੇ ਲੋਕਾਂ 'ਚ ਇਹੀ ਗੱਲ ਚੱਲਦੀ ਰਹੀ। ਔਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜੇ ਕਿਤੇ ਇਕੱਠੇ ਲੜਦੇ ਬਾਈ ਚਾਂਸ ਦੋਨੋਂ, ਤਾਂ ਬੜਾ ਹੀ ਆਰਾਮ ਨਾਲ ਬਹੁਤ ਵੱਡੀਆਂ ਸੰਭਾਵਨਾਵਾਂ ਨੇ ਕਿ ਅਕਾਲੀ ਬੀਜੇਪੀ ਅਲਾਇੰਸ ਵੀ ਹੋ ਜਾਣਾ ਸੀ ਫਿਰ।
ਹੂੰ
ਔਰ ਜੇ ਇਹ ਅਲਾਇੰਸ ਦੋਨੇ ਟਕਰਾਉਂਦੇ ਤਾਂ ਹੋ ਸਕਦਾ ਨਤੀਜਾ ਇਦੋਂ ਵੀ ਥੋੜਾ ਜਿਹਾ ਫਰਕ ਹੁੰਦਾ। ਔਰ ਅਕਾਲੀ ਬੀਜੇਪੀ ਬੀਜੇਪੀ ਨੂੰ ਇੱਕ ਨਹੀਂ ਆਈ, ਹੋ ਸਕਦਾ ਇੱਕ ਦੋ ਬੀਜੇਪੀ ਵੀ ਲੈ ਜਾਂਦੀ ਫਿਰ ਦੋ ਤਿੰਨ ਇਹੋ ਜਿਹੀਆਂ, ਤੇ ਇੱਕ ਅੱਧੀ ਹੋਰ ਅਕਾਲੀ ਦਲ ਵੀ, ਕਿਉਂਕਿ ਫਿਰ ਬਿਲਕੁਲ ਹੁਣ ਜਿਹੜਾ ਕੱਲਾ ਕੱਲਾ ਹੋ ਗਿਆ, ਚਾਰ ਕੋਨੇ ਇੱਧਰ ਉੱਧਰ ਹੋ ਗਏ, ਫਿਰ ਸਿੱਧਾ ਅਲਾਇੰਸ ਸੀ। ਅੱਛਾ, ਇੱਕ ਮੈਸੇਜ ਪੰਜਾਬ ਦੇ ਲੋਕਾਂ 'ਚ ਇਹ ਵੀ ਜਾਣਾ ਸੀ ਜਿਹੜਾ ਕਾਂਗਰਸੀ ਰੋਜ਼ ਉਠਾ ਰਹੇ ਸੀ ਵੀ ਸਾਡੇ ਬੰਦੇ ਇੰਨਾ ਚਿਰ ਦੇ ਚੱਕ ਚੱਕ ਕੇ ਅੰਦਰ ਕੀਤੇ ਨੇ, ਅਸੀਂ ਕਿਹੜੇ ਮੂੰਹ ਨਾਲ ਜਾਵਾਂਗੇ ਕਿ ਆਮ ਆਦਮੀ ਪਾਰਟੀ ਨੂੰ ਫਲਾਣੇ ਥਾਂ ਪਹੁੰਚਾਓ। ਕਾਂਗਰਸ ਦਾ ਇੱਕ ਧੜਾ ਬਾਗੀ ਹੋਣ ਦੀ ਸੰਭਾਵਨਾ ਦੇ ਵਿੱਚ ਸੀ, ਬਾਗੀ ਨਾ ਹੁੰਦਾ ਪੈਸਵ ਜ਼ਰੂਰ ਹੋ ਜਾਂਦਾ ਜੇਕਰ ਇਸੇ ਤਰੀਕੇ ਨਾਲ ਗੱਲ ਚੱਲਦੀ। ਔਰ ਇਹਦੇ ਨਾਲ ਦੀ ਨਾਲ ਇਹ ਵੀ ਇੱਕ ਗੱਲ ਸੀਗੀ ਕਿ ਮੇਨ ਆਪੋਜੀਸ਼ਨ ਪਾਰਟੀ ਤੇ ਸੱਤਾਧਾਰੀ ਪਾਰਟੀ ਦੋਨੋਂ ਮਿਲੀ ਭੁਗਤ ਨਾਲ ਲੜਦੀਆਂ ਨੇ। ਮੈਨੂੰ ਤਾਂ ਲੱਗਦਾ ਕਿਤੇ ਹੋਰ ਨੁਕਸਾਨ ਵੀ ਹੋ ਜਾਂਦਾ, ਕਿਤੇ ਹੋਰ ਜਾ ਕੇ ਸਾਰੇ ਕਿਤੇ ਸਗੋਂ ਇਹ ਉਲਟਾ, ਇਹਦੀ ਬਜਾਏ ਕਿ ਜੇ ਫਾਇਦਾ ਹੋਣ ਦੀ ਬਜਾਏ ਤੁਸੀਂ ਬਹੁਤ ਸਾਰੇ ਵਰਕਰਾਂ ਨੂੰ ਨਹੀਂ ਤੋੜ ਸਕਦੇ ਹੁੰਦੇ ਇਸ ਪੱਧਰ ਦੇ ਉੱਤੇ। ਔਰ ਫਿਰ ਡੋਮੀਨੈਂਸ, ਫਿਰ ਕਾਂਗਰਸ ਦਾ ਵੱਡਾ ਲਾਸ ਹੋ ਜਾਣਾ ਸੀਗਾ ਜੇ ਕਾਂਗਰਸ ਨਾਲ ਮਿਲ ਕੇ ਪੰਜਾਬ 'ਚ ਚੱਲਦੀ ਇਹਦੇ ਨਾਲ, ਔਰ ਉਹ ਲਾਸ ਸ਼ਾਇਦ ਉਹ ਨਹੀਂ ਸੀ ਕਰਾਉਣਾ ਚਾਹੁੰਦੇ ਹੋਣਗੇ ਕਾਂਗਰਸੀ ਵੀ।
ਬਿਲਕੁਲ।
ਉਧਰੋਂ ਵੀ ਤਾਂ ਇਹ ਗੱਲ ਬਾਰ-ਬਾਰ ਆ ਰਹੀ ਸੀ ਨਾ, ਹਾਈ ਕਮਾਂਡ ਕੋਲੋਂ ਜਾ ਜਾ ਕੇ ਕਹਿ ਰਹੇ ਸੀ ਵੀ ਨਹੀਂ ਜੀ ਅਸੀਂ ਨਹੀਂ ਕਰਨਾ, ਅਸੀਂ ਨਹੀਂ ਕਰਨਾ।
ਹੂੰ
ਤੇ ਇਸ ਲਈ ਇਹ ਇੱਕ ਪਾਸੇ ਇੱਕ ਇੱਕ ਹੱਥ ਤਾਂ ਹੁੰਦੀ ਨਹੀਂ ਗੱਲ ਕਿ ਕਿਹਨੇ ਅਲਾਇੰਸ ਕਰਨਾ ਕਿਹਨੇ ਨਹੀਂ। ਔਰ ਜੇ ਆਪ ਕਹੀ ਜਾਂਦੀ ਅਲਾਇੰਸ ਕਰਦੇ ਆ ਜੀ ਅਸੀਂ ਤਾਂ ਕਰਦੇ ਨਹੀਂ, ਤਾਂ ਵੀ ਉਹਨਾਂ ਦੇ ਖਿਲਾਫ ਜਾਣੀ ਸੀ। ਤੇ ਜੇਕਰ ਉਹ ਕਹੀ ਜਾਂਦੇ ਇਕੱਲੀ ਧਿਰ ਕਹਿੰਦੀ ਮੈਂ ਨਹੀਂ ਕਰਨੀ, ਤਾਂ ਕਈ ਵਾਰ ਉਹਦਾ ਵੀ ਉਲਟਾ ਹੋ ਜਾਂਦਾ ਕੰਮ। ਇਸ ਲਈ ਇਹ ਉਦੋਂ ਦੇ ਹਾਲਾਤ 'ਚ ਨਿਰਭਰ ਕਰਦਾ, ਹੁਣ ਤਾਂ ਆਫਟਰ ਥਾਟ ਹੈ ਕਿ ਜੇ ਐ ਨਾ ਕਰਦੇ, ਐ ਨਾ ਕਰਦੇ, ਐ ਨਾ ਕਰਦੇ।
ਜੀ, ਜਦੋਂ ਜ਼ਿੰਮੇਵਾਰੀਆਂ ਫਿਕਸ ਹੋ ਰਹੀਆਂ ਹੋਣ ਫਿਰ ਆਪਣੇ ਆਪਣੇ ਲੌਜਿਕ ਦਿੱਤੇ ਜਾਂਦੇ ਆ ਤਾਂ ਕਿ ਭਾਰ ਥੋੜਾ ਜਿਹਾ ਜਿੱਥੇ ਪੈ ਰਿਹਾ ਹੋਵੇ ਉੱਤੇ ਘਟ ਜੇ। ਪਰ ਜਿਹੜਾ ਸਵਾਲ ਮੁੱਖ ਮੰਤਰੀ ਔਰ ਜਿਹੜੀ ਸਟੇਟ ਦੇ ਸੱਤਾ ਦੇ ਵਿੱਚ ਕੁਝ ਨਵੇਂ ਸਮੀਕਰਨ ਬਣ ਰਹੇ ਆ, ਇਹਨਾਂ ਨੂੰ ਨੀਝ ਲਾ ਕੇ ਤੱਕਣ ਦੀ ਲੋੜ ਆ ਕਿ ਸੱਚਮੁੱਚ ਰਾਘਵ ਚੱਢਾ ਪੇਸ਼ ਹੋ ਰਹੇ ਨੇ। ਜੇਕਰ ਅਸੀਂ ਅਖਬਾਰ ਦੀ ਖਬਰ ਦੇ ਆਧਾਰ ਤੇ ਗੱਲ ਕਰੀਏ, ਅਸੀਂ ਇਹਨੂੰ ਵੈਰੀਫਾਈ ਕਰਨ ਦਾ ਯਤਨ ਨਹੀਂ ਕੀਤਾ, ਇਹਦੇ ਉੱਤੇ ਕੋਈ ਮਿਹਨਤ ਨਹੀਂ ਕੀਤੀ, ਅਸੀਂ ਇਹਨੂੰ ਐਜ it is he narrate ਕੀਤਾ, ਇੱਥੇ ਚਰਚਾ ਕੀਤੀ ਹੈ। ਤੇ ਦੂਜਾ ਇਹ ਕਿ ਕੀ ਜਿਹੜਾ ਰੀਸ਼ਫਲ ਹੈ ਇਹ ਮੁੱਖ ਮੰਤਰੀ ਦੇ ਦਖਲ ਨਾਲ ਰੁਕਿਆ ਜਾਂ ਇਹ ਕੇਜਰੀਵਾਲ ਸਾਹਿਬ ਦੇ ਦਖਲ ਨਾਲ ਰੁਕਿਆ, ਕੀ ਇਹ ਮਤਭੇਦਾਂ ਕਰਕੇ ਰੁਕਿਆ, ਮਤਭੇਦਾਂ ਕਰਕੇ ਪੰਜਾਬ ਦੀ ਸੱਤਾ ਦੇ ਵਿੱਚ ਔਰ ਕਿਹਾ ਗਿਆ ਕਿ ਚੁੱਪ ਕਰਕੇ ਜਲੰਧਰ ਦੀ ਇਲੈਕਸ਼ਨ ਲੜੋ ਜਾ ਕੇ, ਮੁੱਖ ਮੰਤਰੀ ਸਾਹਿਬ ਵਧੀਆ ਜਿਹਾ ਉਮੀਦਵਾਰ ਲੱਭੋ ਜਾ ਕੇ, ਉਧਰ ਧਿਆਨ ਦਿਓ, ਬਾਅਦ ਚ ਸੋਚਾਂਗੇ। ਇਹ ਸਵਾਲ ਜਿਹੜੇ ਅੱਜ ਤੈਰਦੇ ਰਹਿਣਗੇ ਤੇ ਨਜ਼ਰ ਸਾਡੀ ਬਣੀ ਰਹੂਗੀ।